Punjab ਪਿਛਲੇ ਕਈ ਦਿਨਾਂ ਤੋਂ ਹੜ੍ਹਾਂ ਦੀ ਮਾਰ ਝੇਲ ਰਿਹਾ ਹੈ। ਹੜ੍ਹਾਂ ਦੇ ਕਈ ਕਾਰਨ ਨੇ ਔਰ ਇਨ ਕਾਰਨਾਂ ਨੂੰ ਲੈ ਕੇ ਅੱਜ ਰਾਣਾ ਗੁਰਜੀਤ ਦੀ ਗੱਲ ਕਰੀਏ, ਰਾਣਾ ਇੰਦਰ ਪ੍ਰਤਾਪ ਦੀ ਗੱਲ ਕਰੀਏ, ਦੋਨਾਂ ਦੀ ਤਰਫੋਂ ਕਿਹਾ ਗਿਆ ਹੈ ਕਿ ਇਸ ਦੀ ਇੱਕ ਜੁਡੀਸ਼ੀਅਲ ਜਾਂਚ ਹੋਣੀ ਚਾਹੀਦੀ ਹੈ ਔਰ ਜਿਹੜੇ ਇਸ ਦੇ ਲਈ ਜ਼ਿੰਮੇਵਾਰ ਹੈ, ਉਹਨਾਂ ਦੀ ਅਕਾਊਂਟੇਬਿਲਟੀ ਫਿਕਸ ਹੋਣੀ ਚਾਹੀਦੀ ਹੈ। ਰਾਣਾ ਗੁਰਜੀਤ ਸਾਡੇ ਨਾਲ ਨੇ, ਗੱਲਬਾਤ ਕਰਨੇ। ਰਾਣਾ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਅੱਜ ਮੰਗ ਕਰ ਦਿੱਤੀ ਕਿ ਜੁਡੀਸ਼ੀਅਲ ਇਨਕੁਆਇਰੀ ਹੋਏ ਇਸ ਪੂਰੇ ਘਟਨਾਕ੍ਰਮ ਦੀ?
ਦੇਖੋ ਜੀ, ਜਿਹੜੇ ਮੀਂਹ ਸੀਗੇ ਉਹ ਨੈਚੁਰਲ ਸੀਗੇ, ਤਾਂ ਜਿਹੜੇ ਹੜ੍ਹ ਆਏ ਆ ਉਹ ਮੈਨ ਮੇਡ ਆ। ਜਾਂ ਤਾਂ ਇਹਨਾਂ ਬੀਬੀਐਮਬੀ ਨੂੰ ਔਰ ਪੰਜਾਬ ਸਰਕਾਰ ਦੇ ਐਗਰੀਕਲਚਰ ਡਿਪਾਰਟਮੈਂਟ ਨੂੰ ਕੁਝ ਪਤਾ ਹੀ ਨਹੀਂ, ਜਾਂ ਬਹੁਤ ਕੁਝ ਪਤਾ ਜਿਹੜਾ ਉਹ ਦੱਸ ਨਹੀਂ ਰਹੇ। ਲੇਕਿਨ ਨੁਕਸਾਨ ਕਿਹਦਾ ਹੋਇਆ? ਨੁਕਸਾਨ ਜਿਹੜੇ ਦਰਿਆਵਾਂ ਦੇ ਕਿਨਾਰੇ ਦੇ ਉੱਤੇ ਲੋਕ ਰਹਿੰਦੇ ਆ। ਯਾਰ, ਰਾਵੀ ਦੀ ਜੇ ਗੱਲ ਕਰੀਏ ਨਾ, ਰਾਵੀ ਦੇ ਵਿੱਚ ਤਾਂ ਇਹਨਾਂ ਨੇ ਅਨਾਉਂਸਮੈਂਟ ਵੀ ਢੰਗ ਨਾਲ ਨਹੀਂ ਕੀਤੀ। ਜਿਹੜਾ ਬੰਦਾ ਜਾਗਦਾ ਸੀ ਉਹ ਜਾਗਦਾ ਰਹਿ ਗਿਆ, ਭੱਜ ਗਿਆ। ਉਹ ਡੰਗਰ ਜਿਹੜਾ ਖੋਲ੍ਹ ਦਿੱਤਾ ਉਹ ਰੁੜ ਗਿਆ, ਜਿਹੜਾ ਬੱਝਿਆ ਰਹਿ ਗਿਆ ਮਰ ਗਿਆ। ਇਸੇ ਤਰ੍ਹਾਂ ਬੰਦਿਆਂ ਨਾਲ ਵੀ ਬਹੁਤ ਅਕਾਊਂਟਿੰਗ ਹੋਏਗੀ, ਪਤਾ ਲੱਗੇਗਾ। ਲੇਕਿਨ ਮੈਂ ਸਮਝਦਾ ਕਿ ਸੁੱਤਾ ਪਿਆ ਮਰਿਆ ਬਰਾਬਰ। ਇੱਕਦਮ ਹੜ੍ਹ ਆ ਜਾਵੇ, ਕੀ ਕਰ ਸਕਦਾ? ਬੌਂਦਲ ਜਾਊਗਾ।
ਮੈਂ ਮੈਨ ਮੇਡ ਕਿਹਾ, ਮਾਨਵੀ ਗਲਤੀ ਹੈ।
ਮੈਨ ਮੇਡ Flood ਹੈ। ਔਰ ਇਹਦੇ ਲਈ ਮੈਂ ਕਿਹਾ ਵੀ ਸਿਟਿੰਗ ਹਾਈ ਕੋਰਟ ਦਾ ਸਿਟਿੰਗ ਜੱਜ ਇਹਦਾ ਪ੍ਰੋਬ ਕਰੇ ਕਿ ਭਾਖੜਾ ਮੈਨੇਜਮੈਂਟ ਬੋਰਡ ਦਾ ਕੀ ਕਸੂਰ ਆ, ਪੰਜਾਬ ਸਰਕਾਰ ਦਾ ਕੀ ਕਸੂਰ ਆ। ਜਾਂ ਤਾਂ ਦੋਨਾਂ ਤੋਂ ਕਿਸੇ ਨੂੰ ਕੁਝ ਪਤਾ ਨਹੀਂ ਆ ਗਿਆ, ਜਾਂ ਬਹੁਤ ਕੁਝ ਪਤਾ ਸੀ ਇਸ ਕਰਕੇ ਆਇਆ।
ਸਾਂਭ ਨਹੀਂ ਪਾਈ।
ਨਾ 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 ਨਾ, ਇਹ ਬੜੀਆਂ ਗੱਲਾਂ ਹੁੰਦੀਆਂ। ਇਹ ਪ੍ਰੋਬ ਕਰੇ ਜੱਜ ਸਾਹਿਬ, ਮੈਂ ਤਾਂ ਇਹ ਚਾਹੂੰਗਾ।
ਕੋਰਟ ਜਾ ਰਹੇ ਹੋ ਤੁਸੀਂ?
ਕਾਗਜ਼ ਤਿਆਰ ਕਰੂੰਗਾ, ਜਾਣਾ।
ਪਟੀਸ਼ਨ ਫਾਈਲ ਕਰਨ ਜਾ ਰਹੇ ਹੋ?
ਬਿਲਕੁਲ ਬਿਲਕੁਲ, ਮੇਰਾ ਮਨ ਹੈ ਪਟੀਸ਼ਨ।
ਰਾਣਾ, ਤੁਹਾਨੂੰ ਕੀ ਲੱਗਦਾ ਹੈ, ਮਾਨਵੀ ਗਲਤੀ ਤੁਸੀਂ ਕਹਿ ਰਹੇ ਹੋ, ਕਿਸ ਹੱਦ ਤੱਕ ਗਲਤੀ ਹੋਈ ਹੈ? ਨੈਗਲੀਜੈਂਸੀ ਹੋਈ ਹੈ ਜਾਂ ਖੁੱਲ੍ਹਾ ਹੀ ਛੱਡਤਾ ਬਈ ਜੋ ਹੋ ਰਿਹਾ ਹੋਣ ਦਿਓ?
ਦੇਖੋ, ਆਹ ਫਿਗਰਸ ਵੇਖਣ ਦੇ ਬਾਅਦ ਤੁਹਾਨੂੰ ਵੀ ਸਮਝ ਆ ਗਈ ਹੋਏਗੀ ਕਿ ਯਾਰ ਇਹ ਜਿਹੜਾ ਡੈਮ ਹੈ ਨਾ, ਡੈਮ ਨੂੰ ਤੁਸੀਂ ਝਟਕੇ ਨਹੀਂ ਦੇ ਸਕਦੇ। ਇੱਕ ਵਾਰ ਤਾਂ ਤੁਸੀਂ ਖੋਲ੍ਹ ਦਿੱਤਾ ਪੰਜਾਹ ਹਜ਼ਾਰ ਅਤੇ ਘੰਟੇ ਮਗਰੋਂ ਤੁਸੀਂ ਫੇਰ ਉਹਨੂੰ ਡਾਊਨ ਕਰ ਦਿੱਤਾ। ਮਜਬੂਰੀ ਹੋਣੀ, ਕਰਨੇ ਪੈਂਦੇ ਆ। ਬਟ ਚਾਰ ਘੰਟੇ ਨਿਲ ਕਰ ਦਿੱਤਾ, ਫਿਰ ਪਾਣੀ ਛੱਡ ਦਿੱਤਾ। ਵਾਏ? ਇਹਦਾ ਮਤਲਬ ਉੱਥੇ ਪਲੈਨਿੰਗ ਨਹੀਂ ਸੀ ਤੁਹਾਡੀ, ਜਾਂ ਤੁਹਾਨੂੰ ਸਮਝ ਨਹੀਂ, ਜਾਂ ਤੁਸੀਂ ਜਾਣਬੁੱਝ ਕੇ ਕਰ ਰਹੇ ਹੋ। ਦੋਵਾਂ ਚੋਂ ਇੱਕ ਗੱਲ ਜ਼ਰੂਰ ਹੈ। ਇਹ ਮੈਂ ਕੌਣ ਹੈ, ਕਹਿਣ ਵਾਲਾ ਕੌਣ ਆ? ਜਿਹੜੇ ਗਿਲਟੀ ਨੇ, ਚਾਹੇ ਉਹ ਮਹਿਕਮੇ ਦੇ ਇੰਜੀਨੀਅਰ ਨੇ, ਅਫਸਰ ਨੇ, ਉਹ ਪ੍ਰੋਬ ਕਰਕੇ ਹਾਈ ਕੋਰਟ ਦਾ ਜੱਜ ਦੁੱਧ ਦਾ ਦੁੱਧ, ਪਾਣੀ ਦਾ ਪਾਣੀ, ਜਸਟਿਸ ਦੇਵੇ ਲੋਕਾਂ ਨੂੰ।
ਲੇਕਿਨ ਰਾਣਾ ਜੀ, ਸਰਕਾਰ ਨਾਲ ਜਦੋਂ ਇਸ ਮਸਲੇ ਤੇ ਗੱਲ ਕਰਨੇ ਆ, ਉਹ ਕਹਿੰਦੇ ਡੈਮਾਂ ਤੋਂ ਤੇ ਅਸੀਂ ਇੰਨਾ ਪਾਣੀ ਛੱਡਿਆ ਹੀ ਨਹੀਂ, ਕਹਿੰਦੇ ਨਦੀ ਨਾਲੇ ਜਿਹੜੇ ਹੋਰ ਸੀ ਨਾ, ਉੱਥੋਂ ਪਾਣੀ ਆ ਗਿਆ, ਉਸ ਨੂੰ ਕਿੱਦਾਂ ਕੰਟਰੋਲ ਕਰਦੇ?
ਸਰਕਾਰ ਕੁਛ ਕਹਿੰਦੀ ਆ, ਮੰਤਰੀ ਕੁਛ ਕਹਿੰਦੇ ਆ, ਮੰਤਰੀ ਕੁਛ ਕਹਿੰਦੇ ਆ, ਅਫਸਰ ਕੁਛ ਕਹਿੰਦੇ ਆ। ਅਫਸਰ ਤਾਂ ਜਾਨ ਬਚਾਉਂਦੇ ਭੱਜਦੇ ਫਿਰੇ ਤੇ ਮੈਂ ਦੇਖੇ।
ਲੇਕਿਨ ਮੈਂ ਇਹ ਗੱਲ ਕਹਿਣੀ ਚਾਹੁੰਦਾ, ਮਰੇ ਤਾਂ ਲੋਕ ਨਾ ਯਾਰ, ਉਹਨਾਂ ਨੂੰ ਕੰਟਰੋਲ ਕੌਣ ਕਰੂਗਾ? ਜੇ ਉੱਥੋਂ ਆਇਆ ਤਾਂ ਅੱਗੇ ਛੱਡਣਾ ਕਿਹਨੇ ਸੀ? ਫਿਰ ਉੱਪਰੋਂ ਕੰਟਰੋਲ ਕਿਹਨੇ ਕਰਨਾ ਸੀ? ਜੇ ਨਦੀਆਂ ਨਾਲਿਆਂ ਦਾ ਪਾਣੀ ਆ ਰਿਹਾ ਤਾਂ ਤੁਸੀਂ ਡੈਮ ਤੋਂ ਰੋਕ ਦਿਓ। ਤੁਸੀਂ ਕਹੋ ਡੈਮ ਭਰੇ ਹੋਏ ਸੀ ਤਾਂ ਵੀ ਉਹ ਵੀ ਛੱਡਣੇ ਪੈ ਗਏ। ਇਹ ਦੋ ਗੱਲਾਂ ਇਕੱਠੀਆਂ ਕਿਉਂ ਕੁਸ਼ਨ ਕਿਉਂ ਨਹੀਂ ਰੱਖਦੇ? ਪੰਦਰਾਂ ਸਤੰਬਰ ਤਾਈਂ ਬਾਰਿਸ਼ਾਂ ਹੋਰ ਵੀ ਹੋ ਸਕਦੀਆਂ, ਹਾਲੇ ਤਾਂ ਦਿਨ ਕਿਹੜੇ, ਦੋ ਤਰੀਕ ਹੋਈ ਸੀ।
ਕਹਿੰਦੇ ਕਹਿੰਦੇ ਬੰਨ ਮਜ਼ਬੂਤ ਕੀਤੇ ਸੀ, ਲੇਕਿਨ ਬੰਨਾਂ ਦੇ ਉੱਪਰੋਂ ਹੀ ਪਾਣੀ ਨਿਕਲ ਗਿਆ, ਫਿਰ ਕੀ ਕਰ ਸਕਦੇ ਹਾਂ?
ਗੱਲ ਆ ਬੰਨ ਮਜ਼ਬੂਤ ਕੀਤੇ ਕਿਨੇ? ਖੁੱਲ੍ਹ ਕੇ ਤਿੰਨ ਸੌ ਕਰੋੜ ਜ਼ਰੂਰ ਮੰਤਰੀ ਨੇ ਦੋ ਸੌ ਕਰੋੜ ਜਾਂ ਤਿੰਨ ਸੌ ਕਰੋੜ ਦੱਸਿਆ। ਦੇਖੋ, ਵਿਧਾਨ ਸਭਾ ਦੇ ਵਿੱਚ ਰਾਣਾ ਇੰਦਰ ਪ੍ਰਤਾਪ ਸਿੰਘ ਦੋ ਹਜ਼ਾਰ ਤੇਈ ਤੋਂ ਲੈ ਕੇ ਅੱਜ ਤਾਈਂ ਰੌਲਾ ਹੀ ਪਾਉਂਦਾ ਆਇਆ ਕਿ ਵੀ ਹੜ੍ਹਾਂ ਦਾ ਕੁਛ ਕਰੋ, ਡੈਮਾਂ ਦਾ ਕੁਛ ਕਰੋ, ਜਿਹੜੇ ਸਾਡੇ ਬਰਾ ਤੁਸੀਂ ਬੰਨ੍ਹ ਨੇ ਉਹਨਾਂ ਨੂੰ ਮਜ਼ਬੂਤ ਕਰੋ, ਜਿਹੜੇ ਕਿਸਾਨਾਂ ਦੇ ਤੇਈ ਦੇ ਵਿੱਚ ਖੇਤਾਂ 'ਚ ਰੇਤਾ ਪੈ ਗਿਆ ਉਹ ਤੁਸੀਂ ਕੱਢਣ ਨਹੀਂ ਦਿੱਤਾ ਔਰ ਫਿਰ ਵਪਾਰੀ ਕੱਢ ਕੇ ਲੈ ਗਏ, ਕਿਸਾਨ ਨੂੰ ਕੀ ਮਿਲਿਆ? ਅੱਜ ਫੇਰ ਰੇਤਾ ਜਿੱਦਣ ਸੁੱਕ ਜਾਵੇ, ਮੰਨ ਲਓ ਅਕਤੂਬਰ ਪੰਦਰਾਂ ਤੋਂ ਸੁੱਕਦਾ, ਪੰਦਰਾਂ ਅਕਤੂਬਰ ਤੋਂ ਲੈ ਕੇ ਤਿੰਨ ਮਹੀਨੇ ਦਾ ਪਹਿਲਾਂ ਪਰਮਿਟ ਦਿਓ, ਦੇਖ ਕੇ ਸੈਟਲਾਈਟ ਇਮੇਜਸ ਨਾਲ ਔਰ ਪੂਰਾ ਦੱਸ ਕੇ ਵੀ ਤੇਰਾ ਇੰਨੇ ਇੰਨੇ ਫੁੱਟ ਚੱਕ ਮਿੱਟੀ, ਉਹਨੂੰ ਦਿਓ, ਉਹ ਚੱਕਣ, ਚਾਰ ਪੈਸੇ ਉਹ ਵੀ ਕਮਾ ਲੈਣ। ਨਾਲੇ ਪੰਜਾਬ ਦੀ ਜਰਖੇਜ਼ ਧਰਤੀ ਜਿਹੜੀ ਅਸੀਂ ਜਗ੍ਹਾ ਜਗ੍ਹਾ ਪੱਟ ਪੱਟ ਕੇ ਹਾਈਵੇ 'ਚ ਪਾਈ ਆ, ਉਹ ਜਰਖੇਜ਼ ਧਰਤੀ ਬਚੂਗੀ, ਇਹਦੀ ਕੋਈ ਇਫੈਕਟਿਵ ਯੂਟਿਲਾਈਜੇਸ਼ਨ ਹੋ ਜਾਊਗੀ। ਸੋ ਗੱਲਾਂ ਬੜੀਆਂ ਨੇ, ਕੰਪਨਸੇਸ਼ਨ ਸਾਰਿਆਂ ਨੂੰ ਮਿਲਣਾ ਚਾਹੀਦਾ, ਚਾਹੇ ਕੋਈ ਜ਼ਮੀਨ ਨਾਮ ਹੈ ਮੇਰੇ ਨਹੀਂ ਹੈ, ਜੇ ਮੇਰਾ ਪੋਜੈਸ਼ਨ ਆ, ਮੈਂ ਫਸਲ ਬੀਜੀ ਆ ਤੇ ਕੰਪਨਸੇਸ਼ਨ ਮੈਨੂੰ ਮਿਲਣਾ ਚਾਹੀਦਾ। ਹਾਂ, ਜੇ ਤੁਸੀਂ ਐਕਵਾਇਰ ਕਰ ਰਹੇ ਹੋ ਫਿਰ ਤਾਂ ਤੁਸੀਂ ਕਹਿ ਸਕਦੇ ਹੋ ਯਾਰ ਤੇਰੇ ਨਾਮ ਨਹੀਂ, ਤੇ ਅੱਜ ਦੇਣਾ ਕੰਪਨਸੇਸ਼ਨ ਹੈ, ਬੀਜੀ ਮੈਂ, ਮੈਨੂੰ ਦਿਓ। ਇਹ ਸਰਕਾਰ ਪੰਜ ਕਿੱਲੇ ਤੇ ਆ ਗਈ, ਇਹ ਸਭ ਮਤਲਬ ਲੋਕਾਂ ਦੇ ਮੂੰਹ ਪੂੰਝਣ ਵਾਲੀ ਗੱਲ ਆ। ਔਰ ਅਖੀਰ ਨੂੰ ਪੰਜਾਂ ਪੰਜ ਕਿੱਲੇ ਵਾਲੇ ਨੂੰ ਵੀ ਪੰਜ ਸੱਤ ਦਸ ਪਰਸੈਂਟ ਨੂੰ ਦੇ ਕੇ ਜਿਵੇਂ ਪਹਿਲਾਂ ਕੀਤਾ ਉੱਦਾਂ ਹੀ ਹੁਣ ਸੈਟਿਸਫਾਈ ਕਰ ਦੇਣੇ ਆ।
ਤੁਸੀਂ ਤੁਸੀਂ ਪ੍ਰੈਕਟੀਕਲ ਗੱਲ ਕਰ ਰਹੇ ਹੋ, ਲੇਕਿਨ ਇੱਥੇ ਡੈਮਸ ਦੀ ਗੱਲ ਨਹੀਂ ਹੋ ਰਹੀ, ਨੈਗਲੀਜੈਂਸੀ ਦੀ ਗੱਲ ਨਹੀਂ ਹੋ ਰਹੀ, ਬਲਕਿ ਕੇਂਦਰ ਦਾ ਜਿਹੜਾ ਰਿਲੀਫ ਪੈਕੇਜ ਆਇਆ ਉਸ ਨੂੰ ਲੈ ਕੇ ਖਾਨਾ ਜੰਗੀ ਸ਼ੁਰੂ ਹੋ ਗਈ ਹੈ। ਬੀਜੇਪੀ ਵਾਲੇ ਕਹਿੰਦੇ ਬਾਰਾਂ ਹਜ਼ਾਰ ਕਰੋੜ ਭੇਜਿਆ ਹੋਇਆ ਐਸਡੀਆਰਐਫ ਦਾ, ਉਸ ਦਾ ਇਸਤੇਮਾਲ ਕਿਉਂ ਨਹੀਂ ਕਰਦੇ, ਉਸ ਦਾ ਇਸਤੇਮਾਲ ਕਿੱਥੇ ਕੀਤਾ ਉਹ ਦੱਸੋ। ਇਹ ਕਹਿੰਦੇ ਮੋਦੀ ਸਾਹਿਬ ਤੋਂ ਵੀਹ ਹਜ਼ਾਰ ਕਰੋੜ ਮੰਗਿਆ ਸੀ, ਉਹ ਸੋਲਾਂ ਸੌ ਕਰੋੜ ਦੇ ਗਏ ਨੇ।
ਯਾਰ ਇਹ ਜਿਹੜੇ ਦੇਣ ਵਾਲੇ ਔਰ ਲੈਣ ਵਾਲੇ, ਮੈਂ ਇਹਨਾਂ ਦੋਨਾਂ ਨੂੰ ਪੁੱਛਦਾ ਕਿ ਪੋਲੀਟੀਸਾਈਜ਼ ਨਾ ਕਰੋ। ਇਹ ਸਮਾਂ ਜਿਹੜਾ ਆ ਇਹ ਲੋਕਾਂ ਨੂੰ ਰਾਹਤ ਦੇਣ ਵਾਲਾ, ਤੁਸੀਂ ਆਪਣਾ ਹਿਸਾਬ ਕਿਤਾਬ ਬਾਅਦ ਚ ਕਰ ਲਿਓ। ਉਹ ਕਹਿੰਦੇ ਸਾਡਾ ਸੱਠ ਹਜ਼ਾਰ ਕਰੋੜ ਲੈਣਾ, ਸੱਠ ਹਜ਼ਾਰ ਕਰੋੜ ਯਾਰ ਫਿਰ ਤੁਸੀਂ ਦਰਿਆਵਾਂ 'ਚ ਦੇ ਦੇਣਾ, ਪਹਿਲਾਂ ਕਿਉਂ ਨਹੀਂ ਲਿਆ?
ਤੇ ਸਰਕਾਰ ਦੇਵੇ ਕਿਉਂ ਨਾ? ਇਹ ਇਸ਼ੂਜ਼ ਨੇ, ਇਹਨਾਂ ਨੂੰ ਐਡਰੈਸ ਅਲੱਗਾ ਕਰੋ। ਅੱਜ ਕੇਵਲ ਤੇ ਕੇਵਲ ਰਾਹਤ ਦੇਣ ਦੀ ਗੱਲ ਕਰੋ ਕਿ ਉਸ ਇਲਾਕੇ ਜਿੱਥੇ ਨੁਕਸਾਨ ਹੋਏ ਆ, ਖਾਲੀ ਕਿਸਾਨ ਔਰ ਮਜ਼ਦੂਰ ਦੀ ਨਹੀਂ ਗੱਲ ਕਰ ਰਿਹਾ, ਵਪਾਰੀਆਂ ਦੀ ਵੀ ਕਰ ਰਿਹਾ, ਟਰਾਂਸਪੋਰਟਰਾਂ ਦੀ ਵੀ ਗੱਲ ਕਰ ਰਿਹਾ। ਕੋਵਿਡ ਆਇਆ ਨਾ, ਯੂ ਐਸ ਨੇ ਕਿੱਦਾਂ ਸਾਰਿਆਂ ਨੂੰ ਕਿਹਾ ਵੀ ਚਲੋ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਤਿੰਨ ਤਿੰਨ ਚਾਰ ਚਾਰ ਵਾਰ ਰਾਸ਼ਨ ਸਾਡੀ ਕਾਂਗਰਸ ਦੀ ਸਰਕਾਰ ਸੀ, ਅਸੀਂ ਕੋਵਿਡ ਦੌਰਾਨ ਵੰਡ ਦਿੱਤਾ। ਕਿਸੇ ਸਰਕਾਰ ਨੇ ਪਲੈਨਡ ਵੇ ਦੇ ਵਿੱਚ ਕਾਰਡ ਹੋਲਡਰਸ ਨੂੰ ਉਸ ਇਲਾਕੇ ਦੇ ਨੂੰ ਰਾਸ਼ਨ ਦਿੱਤਾ? ਇਹ ਤਾਂ ਲੋਕ ਹੀ ਹੈ ਚੰਗੇ ਸਾਰੇ ਪੰਜਾਬ ਚੋਂ। ਔਰ ਮੈਂ ਸਮਝਦਾ ਸਿੱਖ ਆਰਗੇਨਾਈਜੇਸ਼ਨਸ ਦੇਸ਼ ਦੀਆਂ ਵਿਦੇਸ਼ ਦੀਆਂ ਬੜਾ ਜ਼ਬਰਦਸਤ ਕੰਮ ਕਰ ਰਹੇ ਆ। ਹੁਣ ਮੈਂ ਇੱਕ ਦਾ ਨਾਂ ਲਊਂਗਾ, ਦੂਜਾ ਭੁੱਲ ਜਾਊਂਗਾ। ਸਿੱਖ Sikh for just just Sikh for
Global Sikhs.
Global Sikh, United Sikh, ਔਰ ਬੜੇ ਨੇ ਜਿਹੜੇ ਹਰ ਹਫ਼ਤਾ 'ਚ ਹਰ ਜਗ੍ਹਾ ਕਸ਼ਮੀਰ ਤੋਂ ਕੰਨਿਆ ਕੁਮਾਰੀ, ਯੂਕਰੇਨ ਤੇ ਹੀ ਚਲੇ ਜਾਂਦੇ ਆ। ਸਾਡੇ ਧਾਰਮਿਕ ਸੰਤ ਅੱਜ ਨਾਲ ਖੜੇ ਹੋਏ ਲੋਕਾਂ ਦੇ, ਲੋਕ ਉਹਨਾਂ ਦੀ ਗੱਲ ਮੰਨਦੇ ਆ। ਲੋਕ ਸਰਕਾਰਾਂ ਨੂੰ ਦੋਨਾਂ ਨੂੰ ਇਸ ਵੇਲੇ ਠੀਕ ਨਹੀਂ ਸਮਝ ਰਹੇ। ਸੋਲਾਂ ਸੌ ਕਰੋੜ ਰੁਪਈਆ ਦਿੱਤਾ, ਬਹੁਤ ਬਹੁਤ ਧੰਨਵਾਦ। ਲੇਕਿਨ ਮੈਂ ਇਹ ਗੱਲ ਕਰਨੀ ਚਾਹਾਂਗਾ, ਗਵਰਨਰ ਸਾਹਿਬ ਨੇ ਜੇ ਤਾਂ ਗੱਲ ਕੀਤੀ ਠੀਕ, ਫਿਰ ਮੈਂ ਉਹਨਾਂ ਨਾਲ ਸਹਿਮਤ ਹਾਂ। ਉਹ ਕਹਿੰਦੇ ਯਾਰ ਇਹ ਤਾਂ ਟੋਕਨ ਹੀ ਦਿੱਤਾ ਹਾਲੇ, ਤੁਹਾਨੂੰ ਵੱਡਾ ਪੈਕੇਜ ਤਾਂ ਦੇਣਾ, ਤਾਂ ਦੇਣਗੇ ਤਾਂ ਯਾਰ ਆਪਾਂ ਸ਼ਲਾਘਾ ਕਰਾਂਗੇ। ਇਸ ਵੇਲੇ ਲੋੜ ਹੈ ਲੋਕਾਂ ਦੀ, ਲੋਕਾਂ ਦੀ ਲੜਾਈ ਲੜ ਰਹੇ ਹਾਂ।
ਤੁਸੀਂ ਸੀਐਮ ਔਰ ਪੀਐਮ ਦੋਨਾਂ ਨੂੰ ਚਿੱਠੀ ਲਿਖੀ ਹੈ ਕਿ ਜੁਡੀਸ਼ੀਅਲ ਪ੍ਰੋਬ ਕਰਾਇਆ ਜਾਏ।
ਮੈਂ ਦੋਨਾਂ ਨੂੰ ਦੋਨਾਂ ਨੂੰ ਕਿਹਾ ਜੁਡੀਸ਼ੀਅਲ ਪ੍ਰੋਬ ਕਰਾਓ, ਵਾਟਰ ਰੀਚਾਰਜਿੰਗ ਦਾ ਸੋਚੋ ਔਰ ਜ਼ਮੀਨ ਐਕਵਾਇਰ ਕਰ ਲਓ ਔਰ ਕੰਪਨਸੇਸ਼ਨ ਸੱਤਰ ਹਜ਼ਾਰ ਰੁਪਏ ਪਰ ਏਕੜ ਦਿਓ। ਜ਼ਮੀਨ ਦਾ ਜਿਹੜਾ ਕਬਜ਼ਾ ਜਿਹਨੇ ਬੀਜੀ ਉਹਨੂੰ ਦੇ ਦਿਓ। ਮੈਂ ਇਹ ਵੀ ਕਿਹਾ ਕਿ ਭਾਈ ਜੇ ਕਿਸੇ ਦੇ ਨਾਂ ਜ਼ਮੀਨ ਨਹੀਂ, ਪੰਜਾਬ ਸਰਕਾਰ ਦੇ ਆ, ਭਾਰਤ ਸਰਕਾਰ ਦੇ ਆ, ਗੁੱਡਵਿਲ ਜੈਸਚਰ ਤੁਸੀਂ ਦੇ ਦਿਓ, ਕਹੋ ਵੀ ਤੁਸੀਂ ਇੰਨੇ ਇੰਨੇ ਪੈਸੇ ਦਿਓ ਨੋਮੀਨਲ ਤੇ ਤੁਸੀਂ ਆਪਣੀ ਜ਼ਮੀਨ ਆਪਣੇ ਆਪ ਨਾ ਲਓ, ਲੋਕ ਤੁਹਾਡੇ ਗੁਣਗਾਨ ਕਰਨ। ਇਹ ਤਾਂ ਵੇਲਾ ਹੁੰਦਾ ਜੱਸ ਖੱਟਣ ਦਾ, ਚਾਹੇ ਪ੍ਰਧਾਨ ਮੰਤਰੀ ਜੀ ਹੋਣ ਚਾਹੇ ਮੁੱਖ ਮੰਤਰੀ ਜੀ ਹੋਣ। ਯਾਰ ਇਹ ਗੱਲਾਂ ਕਰਨੀਆਂ ਚਾਹੀਦੀਆਂ।
ਇੱਕ ਆਖਰੀ ਸਵਾਲ, ਕਹਿੰਦੇ ਰਸੂਖਦਾਰ ਜਿਹੜੇ ਨੇ ਉਹ ਵੀ ਮਦਦ ਲਈ ਅੱਗੇ ਆਣ, ਰਾਣਾ ਗੁਰਜੀਤ ਮਦਦ ਲਈ ਅੱਗੇ ਆ ਚੁੱਕੇ?
ਇਹ ਮੇਰੇ ਕਹਿਣ ਨਾਲ ਕੁਝ ਨਹੀਂ ਹੋਏਗਾ, ਲੋਕਾਂ ਨੂੰ ਪੁੱਛੋ।
ਵੱਡੀ ਗੱਲ ਆਖੀ ਹੈ ਕਿ ਮੇਰੇ ਕਹਿਣ ਨਾਲ ਕੁਝ ਨਹੀਂ ਹੋਏਗਾ, ਲੋਕਾਂ ਨੂੰ ਪੁੱਛੋ। ਲੇਕਿਨ ਇੱਕ ਵੱਡੀ ਮੰਗ ਕੀਤੀ ਹੈ, ਹਾਲਾਂਕਿ ਕਹਿ ਰਹੇ ਨੇ ਕਿ ਮੈਂ ਉਸ ਮੰਗ ਨੂੰ ਲੈ ਕੇ ਕੋਰਟ ਦਾ ਦਰਵਾਜ਼ਾ ਵੀ ਖਟਖਟਾਊਂਗਾ। ਵੇਖਣ ਵਾਲੀ ਗੱਲ ਰਹੇਗੀ, ਮਸਲਾ ਗੰਭੀਰ ਹੈ, ਇਸ ਮਸਲੇ ਨੂੰ ਲੈ ਕੇ ਆਉਣ ਵਾਲੇ ਦਿਨਾਂ 'ਚ ਕਿਸ ਤਰ੍ਹਾਂ ਦੀ ਹਲਚਲ ਵੇਖਣ ਨੂੰ ਮਿਲਦੀ ਹੈ। ਕੈਮਰਾ ਪਰਸਨ ਜਗਜੀਤ ਦੇ ਨਾਲ ਵਿਨੀਤ ਕਪੂਰ, Dainik Savera ਟੀਵੀ, ਚੰਡੀਗੜ੍ਹ।